13 ਸਾਲ ਦੇ ਚੱਲੇ ਕੋਰਟ ਟ੍ਰਾਇਲ ਤੋਂ ਬਾਅਦ ਕੋਰਟ ਨੇ ਡਿਸਾਈਡ ਕੀਤਾ ਸੀ ਵੀ ਸਲਮਾਨ ਖਾਨ ਨੇ ਦਾਰੂ ਪੀਤੀ ਹੋਈ ਸੀ। ਤੇ ਇੱਥੇ ਘਰ ਵਾਲੀ ਹੈਲੋ ਸੁਣ ਕੇ ਦੱਸ ਦਿੰਦੀ ਹੈ ਵੀ ਅੱਜ ਢਹਿ ਜਾਣੇ, ਦਾਰੂ ਪੀਤੀ ਹੈ। ਮਾਂ ਆਪਦੇ ਤੋਤਲੇ ਮੁੰਡੇ ਨੂੰ ਕਹਿੰਦੀ, "ਪੁੱਤ, ਆਪਾਂ ਅੱਜ ਕੁੜੀ ਵਾਲਿਆਂ ਨੂੰ ਦੇਖਣ ਚੱਲੇ ਆਂ।" ਕਹਿੰਦੀ, "ਤੂੰ ਉੱਥੇ ਕੁਛ ਨਾ ਬੋਲੀਂ, ਨਹੀਂ ਉਹਨਾਂ ਨੂੰ ਪਤਾ ਲੱਗ ਜੂ ਵੀ ਤੂੰ ਤੋਤਲਾ ਐਂ।" ਉਹ ਕਹਿੰਦਾ, "ਠੀਕ ਆ ਮੰਮੀ।" ਕੁੜੀ ਵਾਲਿਆਂ ਦੇ ਘਰੇ ਗਏ, ਕੁੜੀ ਚਾਹ ਲੈ ਕੇ ਆਈ, ਮੁੰਡੇ ਨੇ ਚਾਹ ਦਾ ਕੱਪ ਚੱਕਿਆ, ਜਿਵੇਂ ਹੀ ਬੁੱਲ੍ਹਾਂ ਨੂੰ ਲਾਇਆ, ਕਹਿੰਦਾ, "ਓ ਡਲਮਾ, ਡਲਮਾ।" ਕੁੜੀ ਬੋਲਦੀ ਐ, "ਓਏ ਫੂਤ ਮਾਰ ਲਾ ਫੂਤ।" ਸਤਿ ਸ੍ਰੀ ਅਕਾਲ ਜੀ, ਚੁਟਕਲੇ ਲੈ ਕੇ ਫੇਰ ਹਾਜ਼ਰ ਆਂ। ਆ ਜਾਓ ਫਿਰ ਲਾਈਏ ਰੌਣਕਾਂ, ਉਦਾਸੀ ਨਹੀਂ ਰਹਿਣ ਦੇਣੀ। ਸ਼ੁਰੂ ਕਰਦੇ ਆਂ ਬਈ। ਖਾਣਾ ਸਾਹਮਣੇ ਰੱਖ ਕੇ ਵੀ ਨਾ ਖਾਣ ਦੇਣ ਵਾਲੀ ਤੇ ਨੀਂਦ ਆਉਣ ਤੇ ਵੀ ਨਾ ਸੌਣ ਦੇਣ ਵਾਲੀ ਬਿਮਾਰੀ ਤੁਹਾਨੂੰ ਪਤਾ ਕਿਹੜੀ ਹੈ? ਆਹੀ ਹੈ ਜਿਹੜੀ ਹੱਥ 'ਚ ਫੜੀ ਬੈਠੇ ਹੋ। ਅੱਜ ਸਾਡੇ ਪਿੰਡ ਵਾਲੇ ਬੈਂਕ ਦੀ ਕੈਸ਼ੀਅਰ ਉਦੋਂ ਚੱਕਰ ਖਾ ਕੇ ਡਿੱਗ ਪਈ, ਜਦੋਂ ਜਾਂਟੇ ਬਾਬੇ ਦੇ ਪੋਤੇ ਨੇ ਨੋਟ ਚੇਂਜ ਕਰਾ ਕੇ ਪੁੱਛਿਆ, ਕਹਿੰਦਾ, "ਮੈਡਮ, ਜਿਹੜਾ ਆਹ 2000 ਦਾ ਨੋਟ ਹੈ, ਇਹਦੇ ਵਿੱਚ ਜਿਹੜੀ ਚਿੱਪ ਲੱਗੀ ਹੈ, ਇਹਦੇ ਵਿੱਚ ਵੀਡੀਓ ਗਾਣੇ ਭਰਾ ਸਕਦੇ ਆਂ ਜਾਂ MP3 ਵੀ ਭਰਾ ਸਕਦੇ ਆਂ?" ਹਰ ਇੱਕ ਪੰਜਾਬੀ ਬੰਦੇ ਦੀ ਮਸ਼ਹੂਰ ਆਦਤ, ਸੁੱਤੇ ਹੋਏ ਬੰਦੇ ਨੂੰ ਉਠਾ ਕੇ ਪੁੱਛਣਗੇ, "ਕੀ ਗੱਲ, ਸੁੱਤਾ ਪਿਆ ਐਂ?" ਹਾਥੀ ਬਾਜ਼ਾਰ ਦੇ ਵਿੱਚ ਪਿਸਤੌਲ ਲਈ ਫਿਰਦਾ ਸੀ, ਮੂਹਰੋਂ ਕੀੜੀ ਆਉਂਦੀ ਸੀ। ਕੀੜੀ ਨੂੰ ਦੇਖ ਕੇ ਹਾਥੀ ਨੇ ਪਿਸਤੌਲ ਸਿੱਟਤਾ। ਕੀੜੀ ਨੇ ਪੁੱਛਿਆ, "ਪਿਸਤੌਲ ਕਿਉਂ ਸਿੱਟਤਾ?" ਹਾਥੀ ਬੋਲਦਾ, "ਤੱਕ ਕੇ ਤੇਰਾ ਹੁਸਨ ਗੋਰੀਏ, ਹੱਥੋਂ ਹਥਿਆਰ ਗਏ।" ਬਈ ਆਹ ਬਿਸਕੁਟ ਬਣਾਉਣ ਵਾਲੀਆਂ ਕੰਪਨੀਆਂ ਨੂੰ ਮੇਰੀ ਇੱਕ ਬੇਨਤੀ ਹੈ ਵੀ ਬਿਸਕੁਟ ਦੇ ਉੱਤੇ ਲਿਖ ਦਿਆ ਕਰੋ, ਪੈਕਟ ਦੇ ਉੱਤੇ, ਵੀ ਇੱਕ ਬਿਸਕੁਟ ਚਾਹ ਦੇ ਵਿੱਚ ਡੁਬੋਣ ਤੇ ਕਿੰਨੇ ਗੋਤੇ ਝੱਲ ਸਕਦਾ ਹੈ। ਮੁੰਡਾ ਕਹਿੰਦਾ, "ਆਂਟੀ ਜੀ, ਖੰਡ ਦਿਓ, ਮੇਰੀ ਮੰਮੀ ਨੇ ਮੰਗਾਈ ਹੈ, ਮੇਰੀ ਮੰਮੀ ਨੇ ਕਿਹਾ।" ਆਂਟੀ ਕਹਿੰਦੀ, "ਹੋਰ ਪੁੱਤ, ਕੀ ਕਿਹਾ ਤੇਰੀ ਮੰਮੀ ਨੇ?" ਕਹਿੰਦਾ, "ਜੀ, ਮੇਰੀ ਮੰਮੀ ਨੇ ਕਿਹਾ, ਜੇ ਉਹ ਕੁੱਤੀ ਖੰਡ ਨਾ ਦਵੇ ਤਾਂ ਸਾਹਮਣੇ ਵਾਲੀ ਕੰਜਰੀ ਤੋਂ ਫੜ ਲਈਂ।" ਬਈ ਇੱਕ ਫਿਲਮ ਦੇਖੀ ਨਾ, ਉਹਦੇ ਵਿੱਚ ਹੀਰੋ ਮਰਨ ਦੀ ਗੱਲ ਕਰਦਾ ਤਾਂ ਹੀਰੋਇਨ ਆ ਜਿਹੜੀ, ਉਹਦੇ ਮੂੰਹ ਤੇ ਹੱਥ ਰੱਖ ਦਿੰਦੀ ਆ, ਕਹਿੰਦੀ, "ਇਹੋ ਜਿਹੀ ਗੱਲ ਨਾ ਬੋਲ," ਕਹਿੰਦੀ, "ਮੈਂ ਵੀ ਮਰ ਜਾਣਾ।" ਮੈਂ ਸੋਚਿਆ ਯਾਰ, ਕਿਉਂ ਨਾ ਮੈਂ ਆਪਦੀ ਘਰ ਵਾਲੀ ਨੂੰ ਵੀ ਇਹੀ ਗੱਲ ਕਹਿ ਕੇ ਦੇਖਾਂ, ਦੇਖਾਂਗੇ ਕੀ ਕਹੂਗੀ। ਮੈਂ ਉਹਦੇ ਸਾਹਮਣੇ ਬੈਠਾ ਸੀ, ਮੈਂ ਉਹਨੂੰ ਕਿਹਾ, "ਜੇ ਮੈਂ ਮਰ ਜਾਵਾਂ?" ਉਹਨੇ ਪਤਾ ਕੀ ਬੋਲਿਆ? "ਐਵੇਂ ਨਾ ਕੁੱਤੇ ਵਾਂਗੂ ਭੌਂਕੀ ਜਾਇਆ ਕਰ, ਜੇ ਬੂਥੀ ਨਹੀਂ ਚੱਜ ਦੀ, ਗੱਲ ਤਾਂ ਚੱਜ ਦੀ ਕਰ ਲਿਆ ਕਰ।" ਸੇਠ ਦੁਕਾਨ ਤੇ ਜਾਊ, ਪਹਿਲਾਂ ਧੂਫ ਕਰੂ, ਜੱਟ ਖੇਤ ਜਾਊ, ਪਹਿਲਾਂ ਮੂਤ ਕਰੂ। ਚੂਹਿਆਂ ਦੀ ਗੈਂਗ ਤਲਵਾਰਾਂ ਲੈ ਕੇ ਭੱਜ ਰਹੀ ਸੀ। ਸ਼ੇਰ ਨੇ ਪੁੱਛਿਆ, ਕਹਿੰਦਾ, "ਕੀ ਹੋ ਗਿਆ, ਕਿੱਧਰ ਚੱਲੇ ਹੋ?" ਕਹਿੰਦਾ, "ਯਾਰ, ਹਾਥੀ ਦੀ ਕੁੜੀ ਨੂੰ ਕਿਸੇ ਨੇ ਛੇੜਤਾ, ਨਾ ਮਿੱਤਰਾਂ ਦਾ ਲੱਗ ਰਿਹਾ। ਅੱਜ ਤਾਂ," ਕਹਿੰਦਾ, "ਟੋਟੇ ਕਰ ਦਾਂਗੇ, ਇੱਕ ਪਾਸਾ ਹੋਊਗਾ।" ਬਈ ਇੱਕ ਗੱਲ ਪੁੱਛਣੀ ਸੀ ਵੀ ਸ਼ਰਾਬ ਪੀਣ ਵਾਲੇ ਨੂੰ ਸ਼ਰਾਬੀ ਕਹਿੰਦੇ ਨੇ ਜ਼ਿਆਦਾਤਰ, ਫਿਰ ਚਾਹ ਪੀਣ ਵਾਲੇ ਨੂੰ ਕੀ ਕਹਿੰਦੇ ਨੇ?
ਮਾਸਟਰ ਨੇ ਪੁੱਛਿਆ, ਬਈ ਡੇਟ ਤੇ ਤਰੀਕ ਦੇ ਵਿੱਚ ਕੀ ਫਰਕ ਹੁੰਦਾ ਹੈ? ਚੁੰਨੂ ਉੱਠ ਕੇ ਬੋਲਦਾ ਹੈ, ਕਹਿੰਦਾ ਜੀ ਡੇਟ ਦੇ ਉੱਤੇ ਤਾਂ ਸਹੇਲੀ ਨਾਲ ਜਾਂਦੇ ਨੇ, ਤਰੀਕ ਦੇ ਉੱਤੇ ਵਕੀਲ ਨਾਲ ਜਾਂਦੇ ਨੇ। ਮਾਸਟਰ ਹੁਣ ਬੇਹੋਸ਼ ਹੈ। ਸ਼ਹਿਰਾਂ ਵਾਲੇ ਕਹਿੰਦੇ ਨੇ ਅੱਜ ਬਾਰਿਸ਼ ਕਾ ਮੌਸਮ ਹੈ, ਪਕੌੜੇ ਬਣਾ ਲਓ। ਪਿੰਡਾਂ ਵਾਲੇ ਕਹਿੰਦੇ ਨੇ ਓਏ ਅੱਜ ਮੀਂਹ ਪਈ ਜਾਂਦਾ ਓਏ, ਭਮੱਕੜ ਨਿਕਲਣਗੇ ਸ਼ਾਮ ਨੂੰ, ਰੋਟੀ ਟਾਈਮ ਨਾਲ ਬਣਾ ਲਓ। ਆ ਯਾਰ ਜਦੋਂ ਦਾ ਗੂਗਲ ਪੇ, ਫੋਨ ਪੇ, ਪੇਟੀਐਮ ਆਇਆ ਨਾ, ਉਦੋਂ ਦੇ ਸੜਕ ਤੋਂ ਪੈਸੇ ਲੱਭਣੇ ਬੰਦ ਹੋ ਗਏ। ਇੱਕ ਜਵਾਕ ਮੰਦਰ ਦੇ ਵਿੱਚ ਖੜ ਕੇ ਬੇਨਤੀ ਕਰ ਰਿਹਾ ਸੀ, ਦੁਆ ਕਰ ਰਿਹਾ ਸੀ, ਰੱਬਾ ਭਗਵਾਨ ਜੀ, ਪੰਜਾਬ ਦੀ ਰਾਜਧਾਨੀ ਦਿੱਲੀ ਬਣਾ ਦਿਓ। ਕੋਲੇ ਖੜਾ ਬੰਦਾ ਬੋਲਦਾ ਹੈ, ਕਹਿੰਦਾ ਪੁੱਤ ਪੰਜਾਬ ਦੀ ਰਾਜਧਾਨੀ ਦਿੱਲੀ ਕਿਵੇਂ ਬਣ ਸਕਦੀ ਹੈ? ਕਹਿੰਦਾ ਜੀ ਮੈਂ ਪੇਪਰ ਦੇ ਵਿੱਚ ਪੰਜਾਬ ਦੀ ਰਾਜਧਾਨੀ ਦਿੱਲੀ ਲਿਖ ਆਇਆ। ਟੀਚਰ ਕਹਿੰਦਾ ਪੱਪੂ ਨੂੰ ਬਈ ਛਿਪਕਲੀ ਕੀ ਹੈ? ਪੱਪੂ ਬੋਲਦਾ, ਕਹਿੰਦਾ ਜੀ ਛਿਪਕਲੀ ਇੱਕ ਕਮਜ਼ੋਰ ਮਗਰਮੱਛ ਹੈ, ਬਚਪਨ ਦੇ ਵਿੱਚ ਉਹਨੇ ਬੋਰਨਵੀਟਾ ਘੱਟ ਪੀਤਾ, ਇਸ ਕਰਕੇ ਉਹ ਕੁਪੋਸ਼ਣ ਦੀ ਸ਼ਿਕਾਰ ਹੋ ਗਈ। ਰੇਲਵੇ ਬਾਥਰੂਮ ਦੇ ਵਿੱਚ ਲਿਖਿਆ ਹੋਇਆ ਸੀ, ਦੁਨੀਆ ਚੰਦ ਤੇ ਪਹੁੰਚ ਗਈ, ਤੂੰ ਅਜੇ ਇੱਥੇ ਹੀ ਬੈਠਾ ਹੈ। ਪੱਪੂ ਨੇ ਦਿਮਾਗ ਲਗਾਇਆ, ਉਹਦੇ ਥੱਲੇ ਲਿਖਤਾ, ਚੰਦ ਦੇ ਉੱਤੇ ਪਾਣੀ ਨਹੀਂ ਨਾ ਮਿਲਦਾ, ਬਸ ਧੋ ਕੇ ਮੈਂ ਉੱਥੇ ਹੀ ਜਾਨਾ ਹੈ। ਮੁੰਡੇ ਸਵੇਰੇ ਉੱਠ ਕੇ ਮੋਬਾਈਲ ਦੇਖਦੇ ਨੇ ਵੀ ਕਿਸੇ ਦਾ ਮੈਸੇਜ ਆਇਆ ਕਿ ਨਹੀਂ, ਤੇ ਕੁੜੀਆਂ ਸਵੇਰੇ ਉੱਠ ਕੇ ਸ਼ੀਸ਼ੇ 'ਚ ਆਪਦਾ ਮੂੰਹ ਦੇਖਦੀਆਂ ਨੇ ਵੀ ਰਾਤ ਜਿਹੜੀ ਕਰੀਮ ਲਾ ਕੇ ਪਈ ਸੀ ਉਹਦੇ ਨਾਲ ਕੁਝ ਫਰਕ ਪਿਆ ਕਿ ਨਹੀਂ। ਮੈਂ ਦੋਸਤਾਂ ਨੂੰ ਕਿਹਾ ਬਈ ਮੈਂ ਹੁਣ ਉਹਨੂੰ ਭੁੱਲ ਗਿਆ ਜਮਾਂ ਵੀ, ਮੈਂ ਨਹੀਂ ਹੁਣ ਅੱਜ ਤੋਂ ਬਾਅਦ ਯਾਦ ਕਰਦਾ। ਦੋਸਤ ਕਹਿੰਦਾ ਚੱਲ ਵਧੀਆ ਗੱਲ ਹੈ, ਕਹਿੰਦਾ ਲੈ ਪਾਣੀ ਪੀ ਲੈ। ਮੇਰੇ ਫੇਰ ਯਾਦ ਆ ਗਈ ਉਹ, ਮੈਂ ਕਿਹਾ ਓਏ ਉਹ ਪਾਣੀ ਵੀ ਪੀਂਦੀ ਸੀ। ਇੱਕ ਬੰਦਾ ਡਾਕਟਰ ਦੇ ਕੋਲ ਚੈੱਕਅਪ ਕਰਾਉਣ ਗਿਆ। ਡਾਕਟਰ ਕਹਿੰਦਾ ਤੈਨੂੰ ਆਰਾਮ ਦੀ ਸਖਤ ਲੋੜ ਹੈ, ਕਹਿੰਦਾ ਆਹ ਲੈ ਨੀਂਦ ਦੀਆਂ ਗੋਲੀਆਂ, ਘਰੇ ਜਾ ਕੇ ਆਪਦੀ ਘਰ ਵਾਲੀ ਨੂੰ ਖਵਾ ਦੀਂ। ਮਾਸਟਰ ਕਹਿੰਦਾ ਬਈ ਹਸਪਤਾਲ ਕੀ ਹੁੰਦਾ ਹੈ? ਕੁੱਦਾ ਬੋਲਦਾ ਹੈ, ਕਹਿੰਦਾ ਜੀ ਧਰਤੀ ਤੋਂ ਸਵਰਗ ਤੱਕ ਜਾਣ ਦੇ ਵੇਲੇ ਵਿਚਾਲੇ ਜਿਹੜਾ ਟੋਲ ਨਾਕਾ ਆਉਂਦਾ ਹੈ ਉਹਨੂੰ ਹਸਪਤਾਲ ਕਹਿੰਦੇ ਨੇ। ਝੰਡੇ ਨੇ ਦਰਜੀ ਦੀ ਦੁਕਾਨ ਖੋਲ੍ਹੀ। ਇੱਕ ਕੁੜੀ ਆਈ, ਕਹਿੰਦੀ ਮੇਰੀ ਕੁੜਤੀ ਦੀਆਂ ਬਾਹਾਂ ਤੇ ਇਸ ਤਰੀਕੇ ਦਾ ਨੈੱਟ ਲਗਾ ਦਿਓ। ਝੰਡਾ ਕਹਿੰਦਾ ਜੀ ਨੈੱਟ ਤਾਂ ਲਗਾ ਦੇਵਾਂਗੇ, ਪਰ ਸਾਨੂੰ ਇਹ ਦੱਸੋ ਵੀ ਏਅਰਟੈਲ ਦਾ ਲਗਵਾਉਣਾ ਹੈ ਕਿ ਜੀਓ ਦਾ ਲਾਉਣਾ ਹੈ? ਬਈ ਪੰਜਾਬੀ ਲੋਕ ਗਿਫਟ ਲੈ ਕੇ ਕਦੇ ਵੀ ਧੰਨਵਾਦ ਨਹੀਂ ਕਰਦੇ, ਬਸ ਗਿਫਟ ਲੈ ਕੇ ਇਹੀ ਕਹਿਣਗੇ, ਇਹਦੀ ਕੀ ਜ਼ਰੂਰਤ ਸੀ। ਇੱਕ ਪਾਕਿਸਤਾਨੀ ਬੰਦੇ ਨੇ ਪੰਜਾਬੀ ਨੂੰ ਕਿਹਾ, ਕਹਿੰਦਾ ਇੰਡੀਆ ਦੇ ਝੰਡੇ ਦੇ ਵਿੱਚ ਹਰਾ ਰੰਗ ਮੁਸਲਮਾਨਾਂ ਦਾ ਹੈ, ਚਿੱਟਾ ਰੰਗ ਈਸਾਈਆਂ ਦਾ ਹੈ ਤੇ ਕੇਸਰੀ ਰੰਗ ਹੈ ਜਿਹੜਾ ਹਿੰਦੂਆਂ ਦਾ ਹੈ। ਤੁਹਾਡਾ ਕੀ ਹੈ? ਪੰਜਾਬੀ ਬੰਦਾ ਬੋਲਦਾ ਹੈ, ਨਾ ਡਾਂਗ ਫਿਰ ਤੁਹਾਡੇ ਬੁੜੇ ਦੀ ਹੈ। ਜਦੋਂ ਵੀ ਪੈਸਿਆਂ ਦੀ ਤੰਗੀ ਮਹਿਸੂਸ ਹੁੰਦੀ ਹੈ, ਉਦੋਂ ਹੀ ਖਾਤੇ ਦੇ ਵਿੱਚ ਸਿਲੰਡਰ ਦੀ ਸਬਸਿਡੀ ਆ ਜਾਂਦੀ ਹੈ ਪੂਰੇ 13 ਰੁਪਏ। ਦੋਸਤੋ, ਮੈਨੂੰ ਦੱਸੋ ਵੀ ਇੰਨੇ ਪੈਸਿਆਂ ਦਾ ਮੈਂ ਕੀ ਕਰਾਂ, ਕੋਈ ਵੱਡਾ ਕਾਰੋਬਾਰ ਖੋਲ੍ਹ ਲਵਾਂ, ਦੱਸਿਓ।
GST ਦਾ ਪੂਰਾ ਨਾਮ, G ਮਾਅਨੇ ਗਰੀਬ, S ਮਾਅਨੇ ਸੂਲੀ, T ਮਾਅਨੇ ਟੰਗੇ, ਗਰੀਬ ਸੂਲੀ ਟੰਗੇ। ਮਾਂ ਆਪਦੇ ਤੋਤਲੇ ਮੁੰਡੇ ਨੂੰ ਕਹਿੰਦੀ, ਪੁੱਤ ਆਪਾਂ ਅੱਜ ਕੁੜੀ ਵਾਲਿਆਂ ਨੂੰ ਦੇਖਣ ਚੱਲੇ ਆਂ। ਕਹਿੰਦੀ, ਤੂੰ ਉੱਥੇ ਕੁਛ ਨਾ ਬੋਲੀਂ, ਨਹੀਂ ਉਹਨਾਂ ਨੂੰ ਪਤਾ ਲੱਗ ਜੂ ਵੀ ਤੂੰ ਤੋਤਲਾ ਐਂ। ਉਹ ਕਹਿੰਦਾ, ਠੀਕ ਆ ਮੰਮੀ। ਕੁੜੀ ਵਾਲਿਆਂ ਦੇ ਘਰੇ ਗਏ, ਕੁੜੀ ਚਾਹ ਲੈ ਕੇ ਆਈ, ਮੁੰਡੇ ਨੇ ਚਾਹ ਦਾ ਕੱਪ ਚੱਕਿਆ, ਜਿਵੇਂ ਹੀ ਬੁੱਲ੍ਹਾਂ ਨੂੰ ਲਾਇਆ, ਕਹਿੰਦਾ, ਓ ਡਲਮਾ ਡਲਮਾ। ਕੁੜੀ ਬੋਲਦੀ ਐ, ਓਏ ਫੂਤ ਮਾਰ ਲਾ ਫੂਤ। ਅੱਜ ਕੱਲ੍ਹ ਖਾਣਾ ਰੋਟੀ ਹੈ ਜਿਹੜੀ, ਉਹ ਢਿੱਡ ਤੋਂ ਪਹਿਲਾਂ ਸਨੈਪਚੈਟ ਤੇ ਇੰਸਟਾ ਤੇ ਜਾਂਦੀ ਹੈ। ਕੱਲ੍ਹ ਪੱਪੂ ਨੇ ਇੱਕ ਕੁੜੀ ਨੂੰ ਪ੍ਰਪੋਜ਼ ਕੀਤਾ, ਨਾਲੇ ਕਹਿਤਾ, ਕਹਿੰਦਾ, ਸੋਚ ਕੇ ਜਵਾਬ ਦੇ ਦੀਂ। ਅੱਜ ਕੁੜੀ ਦੇ ਭਰਾ ਪੱਪੂ ਨੂੰ ਜਵਾਬ ਦੇਣ ਆਏ ਸੀ, ਹੁਣ ਉਹਨੂੰ ਡਾਕਟਰ ਨੇ ਵੀ ਜਵਾਬ ਦੇਤਾ। ਇੱਕ ਅਜੀਬ ਸ਼ਬਦ ਹੈ ਸੌਰੀ। ਜੇ ਤਾਂ ਬੰਦਾ ਕਹੇ ਤਾਂ ਗੁੱਸਾ ਖਤਮ, ਜੇ ਡਾਕਟਰ ਕਹੇ ਤਾਂ ਬੰਦਾ ਖਤਮ। ਜਿਹੜੇ ਬੰਦਿਆਂ ਨੂੰ ਆਪਣੇ ਮੋਬਾਈਲ ਦੇ ਵਿੱਚ ਲੋ ਬੈਟਰੀ ਬੈਕਅਪ ਦੀ ਸਮੱਸਿਆ ਹੈ, ਉਹ ਆਪਣੀ ਬੈਟਰੀ ਦੀ ਲੰਮੀ ਉਮਰ ਦੇ ਲਈ ਕਰਵਾ ਚੌਥ ਦਾ ਵਰਤ ਵੀ ਰੱਖ ਸਕਦੇ ਨੇ। ਤੁਹਾਨੂੰ ਪਤਾ ਹੈ ਪੰਜਾਬੀ ਦੇ ਵਿੱਚ ਕਈ ਸ਼ਬਦ ਹੁੰਦੇ ਆ ਜਿਹੜੇ ਉਹ ਸਾਇਲੈਂਟ ਹੁੰਦੇ ਆ, ਜਿਵੇਂ ਵਿਦਾਈ ਦੇ ਸਮੇਂ ਲਾੜੇ ਨੂੰ ਕਿਹਾ ਜਾਂਦਾ ਹੈ ਕੁੜੀ ਦੇ ਪਰਿਵਾਰ ਵਾਲਿਆਂ ਵੱਲੋਂ ਕਿ ਖਿਆਲ ਰੱਖੀਂ, ਉਹਦੇ ਵਿੱਚ ਆਪਣਾ ਸਾਇਲੈਂਟ ਹੁੰਦਾ ਹੈ। 13 ਸਾਲ ਦੇ ਚੱਲੇ ਕੋਰਟ ਟ੍ਰਾਇਲ ਤੋਂ ਬਾਅਦ ਕੋਰਟ ਨੇ ਡਿਸਾਈਡ ਕੀਤਾ ਸੀ ਵੀ ਸਲਮਾਨ ਖਾਨ ਨੇ ਦਾਰੂ ਪੀਤੀ ਹੋਈ ਸੀ, ਤੇ ਇੱਥੇ ਘਰ ਵਾਲੀ ਹੈਲੋ ਸੁਣ ਕੇ ਦੱਸ ਦਿੰਦੀ ਹੈ ਵੀ ਅੱਜ ਢਹਿ ਜਾਣੇ ਦਾਰੂ ਪੀਤੀ ਹੈ। ਜਦੋਂ ਮੈਂ ਛੋਟਾ ਜਵਾਕ ਸੀ, ਉਦੋਂ ਮੈਨੂੰ ਇਹ ਲੱਗਦਾ ਹੁੰਦਾ ਸੀ ਵੀ ਜਿਹੜੇ ਕਾਰਾਂ ਨੂੰ ਪੇਂਟ ਕਰਦੇ ਆ, ਉਹਨਾਂ ਨੂੰ ਹੀ ਕਾਰਪੈਂਟਰ ਕਹਿੰਦੇ ਹੁੰਦੇ ਆ। ਹੋਰ ਕਿਹਨੂੰ ਕਿਹਨੂੰ ਲੱਗਦਾ ਸੀ, ਦੱਸਿਓ। ਠੰਡ 'ਚ ਨੁਕਸਾਨ ਦਾ ਤਾਂ ਪਤਾ ਨਹੀਂ, ਇੱਕ ਫਾਇਦਾ ਜ਼ਰੂਰ ਹੋ ਜਾਂਦਾ, ਬੁੱਕਲ ਮਾਰ ਕੇ ਬੋਤਲ ਫੜ ਲਿਓ, ਕਿਸੇ ਨੂੰ ਨਹੀਂ ਪਤਾ ਲੱਗਦਾ। ਮੈਨੂੰ ਫੋਨ ਦੇ ਕੋਲੋਂ ਤੇ ਫੋਨ ਨੂੰ ਚਾਰਜਰ ਦੇ ਕੋਲੋਂ ਕੋਈ ਨਹੀਂ ਦੂਰ ਕਰ ਸਕਦਾ। ਉਮੀਦ ਕਰਦੇ ਹਾਂ ਤੁਹਾਨੂੰ ਹਰ ਵਾਰ ਦੀ ਤਰ੍ਹਾਂ ਵੀਡੀਓ ਚੰਗੀ ਲੱਗੀ ਹੋਣੀ ਆ, ਤੁਹਾਡਾ ਮਨ ਖੁਸ਼ ਹੋਇਆ ਹੋਣਾ। ਵੀਡੀਓ ਸਭ ਨਾਲ ਸਾਂਝੀ ਜ਼ਰੂਰ ਕਰਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿਹੜਾ ਚੁਟਕਲਾ ਵਧੀਆ ਲੱਗਿਆ। ਬਾਕੀ ਚੜ੍ਹਦੀ ਕਲਾ 'ਚ ਰਹੋ, ਰੱਬ ਤੁਹਾਨੂੰ ਖੁਸ਼ ਰੱਖੇ, ਰਾਜੀ ਰੱਖੇ। ਧੰਨਵਾਦ।